ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦਾ ਟਰੱਸਟੀ ਹੋਣ ਨਾਤੇ ਔਰ ਸਾਡੇ ਸੀਨੀਅਰ ਟਰੱਸਟੀ ਸਾਹਿਬ ਗੁਰਨਾਮ ਸਿੰਘ ਜੀ ਲੈਚਾ ਮੇਰੇ ਨਾਲ ਨੇ, ਮੈਂ ਪੰਜਾਬ ਸਰਕਾਰ ਦਾ, ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸੰਗਤਾਂ ਦੀ ਇਹ ਵੀ ਕਹਿ ਲਓ ਬਹੁਤ ਵੱਡੀ ਜਿਹੜੀ ਡਿਮਾਂਡ ਸੀਗੀ। ਇੱਥੇ ਟ੍ਰੈਫਿਕ ਜਾਮ ਹੁੰਦਾ ਸੀ, ਚਾਹੇ ਉਹ ਵੱਡੇ ਮਹਾਰਾਜ ਦੀ ਬਰਸੀ ਦੇ ਟਾਈਮ ਹੋਵੇ, ਛੋਟੇ ਮਹਾਰਾਜ ਦੀ ਬਰਸੀ ਦੇ ਟਾਈਮ ਹੋ, ਹੋਰ ਧਾਰਮਿਕ ਸਮਾਗਮ ਜਿਹੜੇ ਸਿੱਖੀ ਨਾਲ ਸੰਬੰਧਿਤ ਨੇ, ਐਤਵਾਰ, ਉਹ ਟ੍ਰੈਫਿਕ ਬਹੁਤ ਇਹ ਆ ਵੀ ਕਰੋ ਹੁੰਦਾ ਸੀਗਾ, ਜਾਮ ਲੱਗ ਜਾਂਦਾ ਸੀ ਔਰ ਸੰਗਤਾਂ ਨੂੰ ਬੜੀ ਦਿੱਕਤ ਆਉਂਦੀ ਸੀਗੀ, ਘੰਟਿਆਂ ਬੰਦੀ ਇਹ ਵੀ ਕਰੋ ਜਾਮ ਲੱਗਦਾ ਸੀ। ਜਿਹਦੇ ਨਾਲ ਇਹ ਆ ਵੀ ਆਹ ਪੁਲ ਲੱਗਣ ਨਾਲ ਬਹੁਤ ਵੱਡੀ ਇਹ ਵੀ ਕਰੋ ਰਾਹਤ ਮਿਲੂਗੀ। ਔਰ ਇਹਨਾਂ ਦਾ ਖਾਸ ਕਰਕੇ ਐਮ ਐਲ ਏ ਸਾਹਿਬ ਦਾ ਅਸੀਂ ਇਹ ਵੀ ਧੰਨਵਾਦ ਕਰਦੇ ਹਾਂ, ਇਹਨਾਂ ਨੇ ਜਿਹੜੀ ਬੀਜੇ ਤੋਂ ਇਹ ਵੀ ਰਾੜਾ ਸਾਹਿਬ ਵਾਲੀ ਸੜਕ ਬਣਾਈ ਹੈ, ਉਹ ਇੱਕ ਕਿਸਮ ਦਾ ਨਰਕ ਜਿਹੜਾ ਹੈ ਵੀ ਕਰੋ ਇਲਾਕਾ ਭੋਗ ਰਿਹਾ ਸੀਗਾ, ਉਹ ਨਰਕ ਇਹਨਾਂ ਨੇ ਖਤਮ ਕੀਤਾ। ਔਰ ਮੈਂ ਇਹਨਾਂ ਦਾ ਫੇਰ ਇਹ ਆ ਵੀ ਧੰਨਵਾਦ ਕਰਦਾ ਔਰ ਇਲਾਕੇ ਦੀਆਂ ਸੰਗਤਾਂ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇਹ ਵੀ ਆ ਪੁਲ ਦੀ ਜਗ੍ਹਾ ਡਿਸਾਈਡ ਕੀਤੀ ਹੈ। ਔਰ ਸਰਕਾਰ ਦਾ ਇਹ ਵੀ ਕਹਿ ਲਾ ਇਹ ਮੰਨਣਾ, ਸਰਕਾਰ ਇਹ ਵੀ ਆਈ ਇਹ ਵਾਅਦੇ ਕਰਕੇ ਸੀ ਵੀ ਅਸੀਂ ਲੋਕਾਂ ਤੋਂ ਪੁੱਛ ਕੇ ਕੰਮ ਕਰਾਂਗੇ, ਔਰ ਵਾਕਈ ਇਹ ਵੀ ਕਹਿ ਲਓ ਅੱਜ ਅਸੀਂ ਆਪਣੇ ਅੱਖੀਂ ਵੀ ਦੇਖਿਆ, ਸਾਰਿਆਂ ਨੇ ਦੇਖਿਆ, ਆਪਾਂ ਨੇ ਐਮ ਐਲ ਏ ਸਾਹਿਬ ਨੇ ਸਾਰੀ ਸੰਗਤ ਨੂੰ, ਇਲਾਕੇ ਨੂੰ ਪੁੱਛ ਕੇ ਜਿੱਥੇ ਇਹ ਵੀ ਸਹਿਮਤੀ ਬਣੀ ਸੰਗਤ ਦੀ, ਉੱਥੇ ਇਹ ਵੀ ਕਹਿ ਲਓ ਪੁਲ ਲਾਉਣ ਦਾ ਫੈਸਲਾ ਕੀਤਾ ਗਿਆ। ਬਹੁਤ ਬਹੁਤ ਧੰਨਵਾਦ। ਔਰ ਮੈਂ ਬੇਨਤੀ ਕਰੂੰਗਾ ਵੀ ਹਾਂ ਵੀ ਇਹਨੂੰ ਪਰਸਨਲ ਇੰਟਰਸਟ ਲੈ ਕੇ ਤੁਸੀਂ ਇਹ ਵੀ ਕਰੋ ਐਮ ਐਲ ਸਾਹਿਬ ਇਹ ਮੁਕੰਮਲ ਇਹ ਵੀ ਟਾਈਮ ਨਾ ਕਰਾਓ, ਕਿਉਂ ਕੋਡ ਆਫ ਕੰਡਕਟ ਲੱਗ ਜਾਣਾ, ਉਹਦੇ ਨਾਲ ਥੋੜ੍ਹੀ ਦੇਰੀ ਆ ਸਕਦੀ ਹੈ, ਉਹਦੇ ਚੀਜ਼ਾਂ ਦਾ ਧਿਆਨ ਇਹ ਵੀ ਕਰੋ ਤੁਸੀਂ ਪਹਿਲਾਂ ਭਲਾ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ, ਕੀ ਪ੍ਰੋਜੈਕਟ ਹੈ ਜਿਹੜਾ ਅੱਜ ਇੱਥੇ ਤੁਸੀਂ ਨਿਰੀਖਣ ਕਰਨ ਆਏ ਸੀਗੇ ਜੀ?
ਦੇਖੋ ਜੀ, ਪਿਛਲੇ ਤੀਹ ਚਾਲੀ ਸਾਲਾਂ ਤੋਂ, ਪੰਜਾਹ ਸਾਲਾਂ ਤੋਂ ਹੀ ਲੋਕਾਂ ਦੀ ਬੜੀ ਭਾਰੀ ਮੰਗ ਸੀ ਕਿ ਜਿਹੜਾ ਇੱਥੇ ਦਾ ਪੁਲ ਆ, ਸਾਡਾ ਇਤਿਹਾਸਕ ਗੁਰੂ ਘਰ ਨੇ, ਸਾਡੇ ਰਾੜਾ ਸਾਹਿਬ ਗੁਰੂ ਘਰ ਆ, ਅੱਗੇ ਝੰਮਰ ਡੇਰੇ ਤੇ ਸਾਡਾ ਗੁਰੂ ਘਰ ਆ, ਇੱਥੇ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਦਸਵੀਂ ਵਾਲੇ ਦਿਨ, ਐਤਵਾਰ ਵਾਲੇ ਦਿਨ, ਹੋਰ ਇਤਿਹਾਸਕ ਦਿਹਾੜਿਆਂ ਤੇ ਪਹੁੰਚਦੀਆਂ ਨੇ। ਮੀ ਕਿਲੋ ਕਿਲੋਮੀਟਰ, ਦੋ ਦੋ ਕਿਲੋਮੀਟਰ ਲੰਬਾ ਜਾਮ ਲੱਗਦਾ। ਸੰਗਤ ਸ਼ਰਧਾ ਨਾਲ ਆਉਂਦੀ ਆ, ਪਰ ਸ਼ਰਧਾ ਨਾਲ ਆਈ ਹੋਈ ਸੰਗਤ ਜਦੋਂ ਜਾਮ ਦੇ ਵਿੱਚ ਫਸਦੀ ਆ, ਉਹਨਾਂ ਦਾ ਮਨ ਬਹੁਤ ਦੁਖੀ ਹੁੰਦਾ। ਲੋਕਾਂ ਨੇ ਬਹੁਤ ਲੰਬੇ ਸਮੇਂ ਤੋਂ ਇਹ ਮੰਗ ਕੀਤੀ ਆ ਕਿ ਇੱਥੇ ਕੋਈ ਪੁਲ ਲੱਗਣਾ ਚਾਹੀਦਾ। ਔਰ ਮੇਰੇ ਐਮ ਐਲ ਏ ਬਣਨ ਤੋਂ ਪਹਿਲਾਂ ਵੀ ਸਾਡੇ ਇੱਥੇ ਇਲਾਕੇ ਦੀ ਇਹ ਬਹੁਤ ਵੱਡੀ ਮੰਗ ਰਹੀ ਆ ਕਿ ਜਿਹੜਾ ਰਾੜਾ ਸਾਹਿਬ ਗੁਰੂ ਘਰ, ਜਿਹੜਾ ਕਿ ਸਾਡੇ ਮਹਾਂਪੁਰਖਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਰਾੜਾ ਸਾਹਿਬ ਵਾਲੇ, ਜਿਨ੍ਹਾਂ ਦੀ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਹਾਨਤਾ, ਸੰਤ ਬਾਬਾ ਈਸਰ ਸਿੰਘ ਜੀ, ਉਹਨਾਂ ਦੇ ਚਰਨ ਛੋਹ ਪ੍ਰਾਪਤ ਇਹ ਸਾਰੀ ਧਰਤੀ ਆ, ਜਿਹਦੇ ਨਾਲ ਸਾਡਾ ਇਲਾਕਾ ਅੱਜ ਮੈਂ ਸਮਝਦਾ ਕਿ ਗੁਰਸਿੱਖੀ ਦੇ ਜੇ ਬੀਜ ਸਾਡੇ ਇਲਾਕੇ 'ਚ ਨੇ ਤੇ ਉਹਨਾਂ ਸੰਤਾਂ ਮਹਾਂਪੁਰਖਾਂ ਕਰਕੇ ਨੇ। ਉਹਨਾਂ ਦੀ ਇਸ ਪਵਿੱਤਰ ਇਤਿਹਾਸਕ ਨਗਰੀ ਨੂੰ ਜਾਣ ਦੇ ਲਈ ਲੋਕ ਔਖੇ ਹੋਣ, ਬੀਜੇ ਤੋਂ ਲੈ ਕੇ ਜਦੋਂ ਖੰਨੇ ਤੋਂ ਆਉਂਦੇ ਸੀ ਤਾਂ ਬੜੇ ਲੋਕ ਔਖੇ ਹੁੰਦੇ ਸੀ।
ਪੰਦਰਾਂ ਸਾਲ ਉਹ ਸੜਕ ਨਹੀਂ ਸੀ ਬਣੀ, ਪਰ ਉਹ ਸੰਤਾਂ ਮਹਾਂਪੁਰਖਾਂ ਨੇ ਜਦੋਂ ਮੈਂ ਐਮ ਐਲ ਏ ਬਣਨ ਤੋਂ ਪਹਿਲਾਂ ਦਰਸ਼ਨ ਕਰਨ ਗਿਆ ਤੇ ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਕਿ ਬੇਟਾ ਇਹ ਇੱਕ ਤਾਂ ਰੋਡ ਬਣਾ ਦਿਓ, ਪਰ ਜੇ ਹੋ ਸਕੇ, ਉਹਨਾਂ ਨੂੰ ਪਤਾ ਸੀ ਕਿ ਬਹੁਤ ਔਖਾ ਕੰਮ ਆ, ਕਿ ਹੋ ਸਕੇ ਤਾਂ ਪੁਲ ਦਾ ਵੀ ਕੰਮ ਤੁਸੀਂ ਕਰਵਾਇਓ। ਔਰ ਜਿੱਦਣ ਸੜਕ ਬਣੀ ਆ ਤੇ ਉੱਦਣ ਮੈਨੂੰ ਮਹਾਂਪੁਰਖਾਂ ਨੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ। ਤੇ ਅੱਜ ਜਿੱਦਣ ਮੈਂ ਐਮ ਐਲ ਏ ਬਣ ਕੇ ਗਿਆ, ਮੈਂ ਉਹ ਸੜਕ ਦਾ ਵੀ ਜ਼ਿਕਰ ਸਭ ਤੋਂ ਪਹਿਲਾਂ ਵਿਧਾਨ ਸਭਾ 'ਚ ਕੀਤਾ ਤੇ ਇਸ ਪੁਲ ਦਾ ਵੀ ਜ਼ਿਕਰ ਜਿਹੜਾ ਇਹ ਅਸੀਂ ਵਿਧਾਨ ਸਭਾ ਦੇ ਵਿੱਚ ਜ਼ਿਕਰ ਕੀਤਾ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਕਿ ਹਮੇਸ਼ਾ ਪੰਜਾਬੀਆਂ ਦੇ ਦਿਲਾਂ 'ਚ ਵਸਦੇ ਆ ਤੇ ਲੋਕਾਂ ਦੇ ਮੱਦੇਨਜ਼ਰ ਉਹ ਲੋਕ ਫੈਸਲੇ ਜਿਹੜੇ ਆ ਉਹ ਹਮੇਸ਼ਾ ਲੈਂਦੇ ਆ, ਤੇ ਉਹਨਾਂ ਨੇ ਮੈਨੂੰ ਉਸ ਉਸੇ ਟਾਈਮ ਹੀ ਭਰੋਸਾ ਦੇ ਦਿੱਤਾ ਸੀ ਕਿ ਗਿਆਸਪੁਰਾ ਸਾਹਿਬ, ਆਪਾਂ ਇਹ ਕੰਮ ਨੂੰ ਬੜੇ ਜਲਦੀ ਇਹਨੂੰ ਨੇਪਰੇ ਚਾੜਾਂਗੇ। ਤੇ ਮੈਨੂੰ ਪਰਸੋਂ ਉਹਨਾਂ ਦਾ ਜਦੋਂ ਫੋਨ ਆਇਆ, ਮੈਨੂੰ ਖੁਸ਼ੀ ਦੀ ਹੱਦ ਨਾ ਰਹੀ। ਉਹ ਕਹਿੰਦੇ ਵੀ ਤੁਸੀਂ ਉੱਥੇ ਸੰਗਤ ਨੂੰ ਇਕੱਠਾ ਕਰੋ, ਆਲੇ ਦੁਆਲੇ ਦੇ ਸੰਤਾਂ ਮਹਾਂਪੁਰਖਾਂ ਨੂੰ ਇਕੱਠੇ ਕਰਕੇ ਉੱਥੇ ਉਹਨਾਂ ਤੋਂ ਪਤਾ ਕਰੋ ਕਿ ਪੁਲ ਲਾਉਣਾ ਕਿੱਥੇ ਆ, ਕਿਉਂਕਿ ਜੇ ਆਪਾਂ ਪੁਲ ਲਾ ਦਈਏ, ਕੱਲ੍ਹ ਨੂੰ ਆਪਾਂ ਕਹੀਏ ਵੀ ਨਹੀਂ ਜੀ ਇਹ ਤਾਂ ਇੱਥੇ ਨਹੀਂ ਇੱਥੇ ਲੱਗਣਾ ਚਾਹੀਦਾ ਸੀ, ਬਹੁਤ ਵੱਡੀ ਅਮਾਊਂਟ ਦੇ ਨਾਲ ਪੁਲ ਬਣ ਕੇ ਤਿਆਰ ਹੋਣਾ, ਤੇ ਉਹ ਪੁਲ ਬਿਲਕੁਲ ਸਹੀ ਜਗ੍ਹਾ ਤੇ ਜਿੱਥੇ ਕਿ ਲੋਕਾਂ ਦੀ ਬਹੁਗਿਣਤੀ ਲੋਕਾਂ ਦੀ ਰਾਏ ਹੋਵੇ। ਤੇ ਇਸ ਲਈ ਅੱਜ ਇੱਥੇ ਇਲਾਕੇ ਦੇ ਜਿਹੜੇ ਸਾਡੇ ਸਤਿਕਾਰਯੋਗ ਸੱਜਣ ਨੇ ਉਹਨਾਂ ਨੂੰ ਅਸੀਂ ਬੁਲਾਇਆ, ਸੰਤਾਂ ਮਹਾਂਪੁਰਖਾਂ ਨੂੰ ਬੁਲਾਇਆ, ਵੱਖ-ਵੱਖ ਜਿਹੜੇ ਇਲਾਕੇ ਦੇ ਸਾਡੇ ਨੇੜੇ ਦੇ ਪੰਚ ਸਰਪੰਚਾਂ ਨੂੰ ਬੁਲਾਇਆ, ਮੋਹਤਬਾਰ ਸੱਜਣਾਂ ਨੂੰ ਬੁਲਾਇਆ। ਤਕਰੀਬਨ ਸਾਡੀਆਂ ਇੱਥੇ ਤਿੰਨ ਰਾਇਆਂ ਬਣੀਆਂ ਸੀ। ਇੱਕ ਸੀਗੀ ਕਿ ਜਿਹੜੀ ਸੜਕ ਸਾਡੀ ਹੈਗੀ ਆ ਘਲੋਟੀ ਤੋਂ ਆਉਂਦੀ, ਉਧਰਲੇ ਪਾਸੇ ਪੁਲ ਲਾਇਆ ਜਾਵੇ। ਦੂਜਾ ਸੀਗਾ ਕਿ ਗੁਰਦੁਆਰੇ ਦੇ ਜਿਹੜਾ ਹੈਗਾ ਉਹ ਸਾਹਮਣੇ ਆਉਂਦੀ ਸੀ ਰੋਡ। ਤੀਜੀ ਜਿਹੜੀ ਆ, ਕਿਉਂਕਿ ਗੁਰਦੁਆਰੇ ਦੇ ਜੇ ਅਸੀਂ ਸਾਹਮਣੇ ਲਾਉਂਦੇ ਆ, ਟ੍ਰੈਫਿਕ ਦਾ ਉੱਥੇ ਜਾਮ ਰਹਿਣਾ, ਲੋਕਾਂ ਨੇ ਹਾਰਨ ਮਾਰਨੇ ਆ, ਤੇ ਉਹ ਜਿਹੜੀ ਹੈਗੀ ਆ ਇੱਕ ਪਵਿੱਤਰ ਜਗ੍ਹਾ ਦੀ ਸ਼ਾਂਤੀ ਨੂੰ ਬੜਾ ਫਰਕ ਪੈਂਦਾ ਸੀ। ਤੇ ਇਸ ਲਈ ਸਾਰੀਆਂ ਸੰਗਤਾਂ ਨੇ ਇੱਥੇ ਬੈਠ ਕੇ ਅਸੀਂ ਹੁਣ ਵਿਚਾਰਾਂ ਕੀਤੀਆਂ, ਇਹ ਜਿਹੜੀ ਜਗ੍ਹਾ ਵਾ ਇਹ ਸਿਲੈਕਟ ਕੀਤੀ ਆ। ਇੱਥੇ ਆਉਣ ਵਾਲੇ ਜਲਦੀ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਇਹ ਜਿਹੜਾ ਪੁਲ ਆ ਅਸੀਂ ਬਣਾ ਕੇ ਤਿਆਰ ਕਰਾਂਗੇ। ਮੈਂ ਅੱਜ ਹੀ ਮਾਨ ਸਾਹਿਬ ਨੂੰ ਦੁਬਾਰਾ ਫਿਰ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਕਹੂੰਗਾ ਕਿ ਉਹ ਜਲਦੀ ਤੋਂ ਜਲਦੀ ਫੰਡ ਇਹਦੇ ਲਈ ਸਾਨੂੰ ਕੱਢਣ, ਕਿਉਂਕਿ ਇਹ ਨਾ ਹੋਵੇ ਕਿ ਅਸੀਂ ਇੱਥੇ ਘਾੜਤਾਂ ਘੜਦੇ ਰਹੀਏ, ਦੋ ਤਿੰਨ ਸਾਲ ਕੁਝ ਹੋਵੇ ਨਾ, ਤੇ ਫਿਰ ਲੋਕ ਮੈਨੂੰ ਲੱਗਦਾ ਵੀ ਮੇਰੇ ਛਿੱਤਰ ਮਾਰਨ। ਤੇ ਇਸ ਲਈ ਇਹ ਜ਼ਰੂਰੀ ਆ ਕਿ ਜਿਹੜਾ ਹੁਣ ਕੰਮ ਅਸੀਂ ਅੱਜ ਲੋਕਾਂ ਨੂੰ ਪੁੱਛਿਆ, ਇਹਨੂੰ ਬੜੀ ਜਲਦੀ ਅਸੀਂ ਸ਼ੁਰੂ ਕਰਾਈਏ ਤਾਂ ਕਿ ਲੋਕਾਂ ਨੂੰ ਰਾਹਤ ਮਿਲੇ, ਲੋਕਾਂ ਨੂੰ ਜਿਹੜੀ ਹੈਗੀ ਆ ਸਹੂਲਤ ਅਸੀਂ ਦੇ ਸਕੀਏ।
ਤੇ ਕਿੰਨੇ ਕੁ ਪਿੰਡ ਦੇ ਆਲੇ ਦੁਆਲੇ ਲੱਗਦੇ ਜਿਨ੍ਹਾਂ ਨੂੰ ਫਾਇਦਾ ਹੋਊਗਾ ਜੀ?
ਇਹਦੇ ਆਲੇ ਦੁਆਲੇ ਪੂਰਾ ਸਾਡਾ ਇਲਾਕਾ ਹੀ ਆ। ਜਿਵੇਂ ਤੁਸੀਂ ਦੇਖ ਲਓ ਕਿ ਲੁਧਿਆਣੇ ਤੋਂ ਸੰਗਤਾਂ ਆਉਂਦੀਆਂ ਨੇ, ਬੜੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਜਦੋਂ ਦਸਵੀਂ ਵਾਲੇ ਦਿਨ, ਐਤਵਾਰ ਵਾਲੇ ਦਿਨ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਪੂਰੇ ਸਾਡਾ ਲੁਧਿਆਣੇ ਜ਼ਿਲ੍ਹੇ ਨੂੰ ਇਸ ਗੱਲ ਦਾ ਫਾਇਦਾ ਹੋਊਗਾ, ਕਿਉਂਕਿ ਤੁਸੀਂ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਚਲੇ ਜਾਓ ਲੁਧਿਆਣੇ ਦੇ, ਸੰਤਾਂ ਮਹਾਂਪੁਰਖਾਂ ਰਾੜਾ ਸਾਹਿਬ ਦੇ ਇੱਥੇ ਗੁਰੂ ਘਰ ਦੇ ਦਰਸ਼ਨ ਕਰਨ ਦੇ ਲਈ ਹਰ ਬੰਦਾ ਆਉਂਦਾ, ਹਰ ਮਨੁੱਖ ਆਉਂਦਾ, ਹਰੇਕ ਬੰਦੇ ਨੂੰ ਬੈਨੀਫਿਟ ਹੋਊਗਾ। ਮੈਨੂੰ ਲੱਗਦਾ ਕਿ ਇਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਹੋਰ ਜਿਹੜੀਆਂ ਇੰਡਸਟਰੀ ਜਾਂ ਕੋਈ ਹੋਰ ਬਿਜ਼ਨਸ ਵਪਾਰ, ਉਹਦਾ ਵੀ ਵਾਧਾ ਹੋਊਗਾ।
ਕਿੰਨੇ ਕੁ ਲੰਬੇ ਸਮੇਂ ਤੋਂ ਜਿਹੜੀ ਮੰਗ ਚੱਲੀ ਆ ਰਹੀ ਸੀ ਜੀ ਇਹ?
ਮੰਗ ਤੁਹਾਨੂੰ ਦੱਸਿਆ ਕਿ ਤੀਹ ਚਾਲੀ ਸਾਲਾਂ ਦੀ ਲੋਕਾਂ ਦੀ ਮੰਗ ਸੀ। ਜਿਹੜਾ ਪੁਲ ਸੀ ਇਹ ਵੀ ਖਸਤਾ ਹਾਲਤ ਦੇ ਵਿੱਚ ਹੈ ਤੇ ਲੋਕ ਬਹੁਤ ਦੁਖੀ ਸੀ ਇਸ ਗੱਲ ਤੋਂ, ਔਰ ਮੈਨੂੰ ਲੱਗਦਾ ਕਿ ਲੋਕਾਂ ਦੀਆਂ ਜਿਹੜੀਆਂ ਉਹ ਆਸਾਂ ਸੀ, ਬੂਰ ਪਿਆ ਕਿ ਉਹਨਾਂ ਨੇ ਇੱਕ ਐਸੀ ਪਾਰਟੀ ਨੂੰ ਚੁਣਿਆ ਜਿਹੜੀ ਕਿ ਲੋਕਾਂ ਨੂੰ ਪੁੱਛ ਕੇ ਕੰਮ ਕਰਦੀ ਆ, ਤੇ ਲੋਕ ਬੜੇ ਮੈਨੂੰ ਲੱਗਦਾ ਕਿ ਖੁਸ਼ ਨੇ।
ਪਰ ਇੱਥੋਂ ਦੇ ਸੀਐਮ ਵੀ ਰਹੇ ਨੇ, ਇੱਥੇ ਮੰਤਰੀ ਵੀ ਰਹੇ ਨੇ, ਉਹਨਾਂ ਨੇ ਕੋਈ ਉਪਰਾਲਾ ਕੀਤਾ ਕਦੇ ਪਹਿਲਾਂ ਜੀ?
ਮੈਨੂੰ ਤਾਂ ਲੱਗਦਾ ਕਿ ਉਹਨਾਂ ਨੇ ਆਪਦੇ ਪਰਿਵਾਰ ਲਈ ਤਾਂ ਜ਼ਰੂਰ ਉਪਰਾਲਾ ਕੀਤਾ। ਜੇ ਡੀਐਸਪੀ ਲੱਗਿਆ ਤੇ ਉਹਨਾਂ ਦੇ ਪਰਿਵਾਰ ਦਾ ਮੁੰਡਾ ਲੱਗਿਆ, ਤੇ ਮੈਨੂੰ ਨਹੀਂ ਲੱਗਦਾ ਕਿ ਸਾਡੇ ਕਿਸੇ ਹੋਰ ਧੀਆਂ ਭੈਣਾਂ ਦੇ ਪੁੱਤ ਲੱਗੇ ਨੇ। ਤੇ ਜੇ ਸਾਡੀ ਸਰਕਾਰ ਬਣੀ ਆ ਤਾਂ ਸਾਡੇ ਹਲਕੇ ਦੇ ਵਿੱਚੋਂ ਚਾਰ ਸੌ ਨੌਜਵਾਨਾਂ ਦੀ ਮੈਂ ਤੁਹਾਨੂੰ ਲਿਸਟ ਦੇ ਸਕਦਾ, ਜਿਹੜੇ ਕਿ ਸਾਡੇ ਇਲਾਕੇ ਦੇ ਆਲੇ ਦੁਆਲੇ ਇਲਾਕਿਆਂ ਦੇ ਵਿੱਚੋਂ ਨੌਜਵਾਨ ਵੱਖ-ਵੱਖ ਨੌਕਰੀਆਂ ਤੇ ਲੱਗੇ ਨੇ। ਤੇ ਸਾਡੇ ਧੀਆਂ ਪੁੱਤਾਂ ਦੇ ਵਿੱਚੋਂ ਤੁਸੀਂ ਡਿਟੇਲ ਕੱਢ ਲਿਓ ਵੀ ਸਾਡੇ ਆਪਣੇ ਧੀਆਂ ਪੁੱਤ ਕਿੰਨੇ ਲੱਗੇ ਨੇ, ਇਹਦੀ ਡਿਟੇਲ ਤੁਸੀਂ ਕੱਢ ਕੇ ਲੋਕਾਂ ਨੂੰ ਦੱਸਿਓ। ਇਹਨਾਂ ਦੇ ਜਿਹੜੇ ਧੀਆਂ ਪੁੱਤ ਲੱਗੇ ਨੇ ਉਹਨਾਂ ਦੀ ਡਿਟੇਲ ਤੁਹਾਨੂੰ ਮੈਂ ਦੱਸ ਦਿੱਤੀ ਹੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।